ਜਿਨ੍ਹਾਂ ਦੁਆਰਾ ਲਿਖੀ ਗਈ ਪੁਸਤਕ ਮੋਰ ਦੈਨ ਐਨੀ ਵੀ ਸੈਂਟਰੈਂਟ ਦੁਸ਼ਮਣਾ ਅਤੇ ਦੋਸਤਾਂ ਤੋਂ ਪਰੇ ਕਹਦਾ ਨੂੰ ਬਾਤ ਹੈ ਜਾਂ ਇਹਨੂੰ ਵੀ ਵੀ ਕਹਿ ਦਾ ਸਕਦਾ ਦੋਸਤਾਂ ਅਤੇ ਦੁਸ਼ਮਣਾ ਤੋਂ ਇੱਕ ਛੋਟਾ ਜਿਹਾ ਬੱਚਾ ਇੱਕ ਕਿਤਾਬ ਲਿਖੇ ਔਰ ਉਸ ਕਿਤਾਬ ਦਾ ਵਿਮੋਚਨ ਹੋਵੇ ਇਹ ਉਸ ਬੱਚੇ ਵਾਸਤੇ ਉਸਦੇ ਮਾਪਿਆਂ ਵਾਸਤੇ ਉਸਦੇ ਘਰ ਵਾਸਤੇ ਉਸਦੇ ਸੂਬੇ ਵਾਸਤੇ ਉਸਦੇ ਦੇਸ਼ ਵਾਸਤੇ ਬਹੁਤ ਨਿਕਲ ਆਰਡ ਮੰਨ ਸਮਾਜਿਕ ਪੱਤ ਲਿਖੀ ਹੈ ਉਹ ਅੰਗਰੇਜ਼ੀ ਭਾਸ਼ਾ ਚ ਲਿਖੀ ਹੈ ਔਰ ਉਹ ਆ ਹੀ ਜਾਂਦੀ ਹੈ ਔਰ ਮਾਂ ਬੋਲੀ ਜਿਸੀ ਕਮਿਊਨੀਕੇਟ ਵੀ ਚਿੰਤਾ ਕਰ ਰਹੇ ਪਰ ਜਿਹੜੀ ਦੁਨੀਆ ਮੈਂ ਇਸ ਕੋਲੇ ਵਰਲਡ ਜਿਹੜੇ ਗਲੋਬਲ ਬਿਲਡਿੰਗ ਦੁਨੀਆ ਇੱਕ ਛੋਟਾ ਜਿਹਾ ਪਿੰਡ ਹੈ ਜਿਹਦੇ ਵਿੱਚ ਬਾਤ ਇੱਕ ਕਹਾਣੀ ਕਿਹਾ ਕੀ ਹੈ ਉਹ ਐਕਟਿਵ ਇਹ ਕਿਤਾਬ ਮੈਂ ਉਹਦਾ ਮਜ਼ੇ ਲਈ ਲਿਖੀ ਸੀ ਪਰ ਮੈਨੂੰ ਨਹੀਂ ਪਤਾ ਸੀ ਇੰਨੀ ਜ਼ਿਆਦਾ ਲੋਕਾਂ ਨੂੰ ਪਸੰਦ ਆਣੀ ਆ ਇਹ ਇੱਕ ਸਟੋਰੀ ਆ ਇੱਕ ਕੁੜੀ ਵੜ ਜਿਹਦਾ ਮੀਆਂ ਆ ਉਹ ਪਹਿਲਾਂ ਫੀਨਿਕਸ ਸ਼ਹਿਰ ਦੀ ਆਪਣੇ ਘਰ ਆਪਣੇ ਮਾਪਿਆਂ ਦੇ ਘਰ ਫਿਰ ਉਹਦਾ 17th ਬਰਥਡੇ ਆਤਾ ਜਿੱਥੇ ਉਹ ਪੁੱਛਦੀ ਆ ਆਪਣੇ ਮਾਪਿਆਂ ਨੂੰ ਕਿ ਮੈਂ ਨਿਊਯਾਰਕ ਜਾ ਕੇ ਪੜ ਸਕਦੀ ਆ ਕਿ ਨਹੀਂ ਉਦੀ ਮਾਂ ਜਿਹੜੀ ਆ ਅਲਾਉ ਕਰ ਦਿੰਦੀ ਆ ਤੇ ਫਾਦਰ ਵੀ ਅਲਾਉ ਕਰ ਦਿੰਦੇ ਆ ਬਟ ਫਿਰ ਕੀ ਹੁੰਦਾ ਕਿ ਉਹਦੇ ਮਦਰ ਦੇ ਫਾਦਰ ਉਹਨੂੰ ਇਹ ਕਹਿੰਦੇ ਆ ਕਿ ਤੂੰ ਹਰ ਹਫਤੇ ਕਾਲ ਕਰਨਾ ਤੇ ਮੁੰਡਿਆਂ ਤੋਂ ਦੂਰ ਰਹਿਣਾ ਫਿਰ ਜਦੋਂ ਨਿਊਯਾਰਕ ਜਾਂਦੀ ਆ ਦੂਜੇ ਦਿਨ ਸੋ ਉੱਥੇ ਉਹਨੂੰ ਆਪਣੀ ਦੋਸਤ ਮਿਲਦੀ ਆ ਕ੍ਰਿਸਟਲ ਜਿਹਦੇ ਨਾਲ ਉਹ ਇਕੱਠੇ ਰਹਿੰਦੇ ਆ ਤੇ ਪਾਰਟ ਟਾਈਮ ਜੌਬ ਕਰਦੀ ਆ ਤੇ ਕਾਲਜ ਵੀ ਇਕੱਠੇ ਜਾਂਦੇ ਆ ਫਿਰ ਉਸ ਤੋਂ ਬਾਅਦ ਮੀਆਂ ਨੂੰ ਇੱਕ ਮੁੰਡਾ ਪਸੰਦ ਆਉਣ ਲੱਗ ਪੈਂਦਾ ਤੇ ਕ੍ਰਿਸਟਲ ਨੂੰ ਪਤਾ ਲੱਗ ਜਾਂਦਾ ਉਹ ਕੁਛ ਨਹੀਂ ਵੀ ਆ ਪਰ ਮੀਆਂ ਕਹਿੰਦੀ ਨਹੀਂ ਬਸ ਅਸੀਂ ਦੋਸਤ ਆ ਫੇਰ ਕੀ ਹੁੰਦਾ ਕਿ ਅੱਗੇ ਜਾ ਕੇ ਉਹ ਦੋਸਤਾਂ ਤੋਂ ਵੱਧ ਹੋ ਜਾਂਦੇ ਜਿੱਦਾਂ ਮੇਰੀ ਬੁੱਕ ਦੇ ਟਾਈਟਲ ਆ ਮੋਰ ਥੈਨ ਐਨਮੀਜ਼ ਐਂਡ ਫਰੈਂਡਸ ਉਹ ਮੋਰ ਥੈਨ ਫਰੈਂਡਸ ਬਣ ਜਾਂਦੇ ਆ ਮੈਂ 7th ਕਲਾਸ ਜੀ ਸੀਗੀ ਤੇ ਮੈਂ ਆਪਣੇ ਦੋਸਤ ਕਰ ਗਏ ਸੀ ਅਸੀਂ ਰਾਤ ਨੂੰ ਕੀ ਕਰਦੇ ਸੀ ਅਸੀਂ ਸਟੋਰੀਆਂ ਸੁਣਦੇ ਰਾਤ ਨੂੰ ਤੇ ਮੈਂ ਸੋਚਿਆ ਕਿ ਮੈਂ ਸਟੋਰੀ ਲਿਖ ਲੈਣੀ ਆ ਜੇ ਹੋ ਗਏ ਫੇਮਸ ਆ ਠੀਕ ਆ ਫਿਰ ਇਹ ਇਨਸਪੀਰੇਸ਼ਨ ਸੀਗੀ ਅਸੀਂ ਦੋਨਾਂ ਨੇ ਇਕੱਠੇ ਨੇ ਸਟੋਰੀ ਬਣਾਈ ਆ ਦੇ ਅਧਿਕ ਉਮੀਦਾਂ ਦਾ ਅਗਲਾ ਹੁਣ ਦੇਖੋ ਸਰਪ੍ਰਾਈਜ਼ ਹੈ ਮੈਂ ਦੱਸ ਨਹੀਂ ਸਕਦੀ ਸਾਥੀਆਂ ਦਾ ਕਿੰਨਾ ਸਹਿਯੋਗ ਤੇ ਹੈ ਪੂਰਾ ਸਹਿਯੋਗ ਮਨੇ ਬਹੁਤ ਹੈਲਪ ਕੀਤੀ ਹੈ ਲਕਸ਼ ਕੀ ਹੈ ਲਕਸ਼ ਹੈਗਾ ਕਿ ਸਕਸੈਸਫੁਲ ਬੰਨਾ ਹੈ ਲੋਕਾਂ ਦੀ ਮਦਦ ਕਰਨੀ ਹੈ ਸਾਰਿਆਂ ਨੂੰ ਮਤਲਬ ਕਿ ਖੁਸ਼ਹਾਲ ਖੰਡੀ ਖੁਸ਼ ਕਰਨੀ ਹੈ ਸਹਿਯੋਗ ਪ੍ਰਯਾਸ ਲੋਕਾਂ ਦਾ ਸਹਿਯੋਗ ਤੇ ਹੈ ਹਾਂਜੀ ਮਿਲਿਆ ਪੂਰਾ ਸਹਿਯੋਗ ਮਿਲਿਆ ਮਨੇ ਵੀ ਕਾਫੀ ਹੈਲਪ ਕੀਤੀ ਹੈ ਥੈਂਕ ਯੂ ਸੰਭਾਲ ਸੁਸਾਇਟੀ ਇੱਕ ਸ਼ਹਿਰ ਦੀ ਅਜਿਹੀ ਸੰਸਥਾ ਹੈ ਜਿਹੜੀ ਪੂਰੇ ਜ਼ਿਲ੍ਹੇ 'ਚ ਕੰਮ ਕਰਦੀ ਹੈ ਔਰ ਸੁਸਾਇਟੀ ਮਾਸਟਰ ਜੰਡਾ ਜੀ ਦੀ ਦੇਖ ਰੇਖ ਦੇ ਅੰਦਰ ਜਿਹੜੇ ਸਮਾਜ ਦੇ ਵਿੱਚ ਸੱਭਿਆਚਾਰ ਸੰਭਾਲਣ ਵਾਸਤੇ ਲੋਕ ਲੱਗੇ ਨੇ ਉਹ ਸੱਭਿਆਚਾਰ ਚਾਹੇ ਲੇਖਨ ਦੀ ਦੁਨੀਆ ਚ ਹੋਵੇ ਚਾਹੇ ਸਹਿਤਿਆ ਦੀ ਦੁਨੀਆ ਚ ਹੋਵੇ ਚਾਹੇ ਮਿਊਜ਼ਿਕ ਦੀ ਦੁਨੀਆ ਚ ਹੋਵੇ ਤੇ ਚਾਹੇ ਹੋਰ ਪੰਜਾਬ ਦਾ ਜਿਹੜਾ ਬੇਸਿਕ ਸੱਭਿਆਚਾਰਾ ਉਹਨੂੰ ਸੰਭਾਲਣ ਜਿਹੜੇ ਲੋਕ ਲੱਗੇ ਹੋਏ ਨੇ ਉਹਨਾਂ ਦਾ ਸਮੇਂ ਸਮੇਸਤੇ ਜਿੱਥੇ ਸਨਮਾਨ ਵੀ ਕਰਦੀ ਆ ਉਹਨਾਂ ਨੂੰ ਅੱਗੇ ਵਧਣ ਦੇ ਰਸਤਾ ਵੀ ਦਿੰਦੀ ਆ ਔਰ ਅੱਜ ਦਾ ਜਿਹੜਾ ਇਹ ਕਾਰਜਕ੍ਰਮ ਸਿਗਾ ਅੱਜ ਦਾ ਮੈਂ ਕਹੂੰਗਾ ਕਿ ਪੰਜਾਬ ਦੀ ਜੰਗੇਸਟ ਆਥਰ ਜਿਵੇਂ ਕਿ ਤੁਸੀਂ ਫੰਕਸ਼ਨ ਵੀ ਦੇਖਿਆ ਹੋਣਾ ਕਿ 21 ਸਾਲਾਂ ਆਥਰ ਸੀ ਜੰਗੇਸ ਔਰ ਅੱਜ 15 ਸਾਲਾਂ ਆਥਰ ਜਿਹੜੀ ਅਗਮ ਉਨੇ ਜਿਹੜੀ ਕਿਤਾਬ ਲਿਖੀ ਆ ਉਹਦਾ ਅੱਜ ਵਿਮੋਚਨ ਜਿਹੜਾ ਸੀਗਾ ਸਭਚਾਰ ਸਮਾਜ ਸੋਸਾਇਟੀ ਵੱਲੋਂ ਕੀਤਾ ਗਿਆ ਮੈਂ ਤੁਹਾਡੇ ਮਾਧਿਅਮ ਦੇ ਨਾਲ ਦੂਜੇ ਪੇਰੈਂਟਸ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਤੁਹਾਡੇ ਬੱਚਿਆਂ ਦੇ ਵਿੱਚ ਬਹੁਤ ਸਾਰੇ ਪ੍ਰਤਿਭਾ ਔਰ ਗੁਣ ਜੜੇ ਆ ਉਹ ਛੁਪੇ ਬੈਠੇ ਆ ਲੇਕਿਨ ਉਹਨਾਂ ਨੂੰ ਬਾਹਰ ਨਿਕਲਣ ਵਾਸਤੇ ਤੁਹਾਡਾ ਸਹਿਯੋਗ ਚਾਹੀਦਾ ਔਰ ਉਹ ਸਹਿਯੋਗ ਅਗਰ ਤੁਹਾਡਾ ਮਿਲ ਜਾਂਦਾ ਤਾਂ ਤੁਹਾਡੇ ਬੱਚੇ ਜਿਹੜੇ ਆ ਨਵੀਆਂ-ਨਵੀਆਂ ਪਿੰਗਾ ਨਵੀਆਂ-ਨਵੀਆਂ ਓਡਾਰੀਆਂ ਮਾਰ ਸਕਦੇ ਆ ਅਗੰਪ੍ਰੀਤ ਔਰ ਉਹਦੇ ਨਾਲ ਮੇਰੇ ਖੱਬੇ ਪਾਸੇ ਦੋ ਸਿਆਣ ਦ੍ਰਿਸ਼ਟੀ ਤਲਵਾਰ ਤੁਸੀਂ ਸਾਰੇ ਜਾਣਦੇ ਆ ਅੱਜ ਉਹਦਾ ਵੀ ਸੋਸਾਇਟੀ ਵੱਲੋਂ ਸਨਮਾਨ ਸਨੋ ਰੱਖਿਆ ਸੀ ਪਰ ਮੈਂ ਇੰਨਾ ਜ਼ਰੂਰ ਕਹੂੰਗਾ ਕਿ ਇਹ ਬੱਚੀਆਂ ਨੇ ਬੇਟੀਆਂ ਨੇ ਇਹਨਾਂ ਨੂੰ ਫੰਕ ਜਿਹੜੇ ਆ ਖੋਲਣ ਦੀ ਜਿਹੜੀ ਆਜ਼ਾਦੀ ਆ ਉਹ ਮਾਪੇ-ਬਾਪ ਨੂੰ ਦੇਣੀ ਪੈਣੀ ਆ ਸਮਾਜ ਨੂੰ ਦੇਣੀ ਪੈਣੀ ਆ ਜੇ ਸਮਾਜ ਇਹਨਾਂ ਨੂੰ ਆਪਣਾ ਪੰਖ ਖੋਲਣ ਦੀ ਆਜ਼ਾਦੀ ਦੇ ਦੇਗਾ ਉਡਾਰੀ ਮਾਰਨ ਦੀ ਆਜ਼ਾਦੀ ਦੇ ਦੇਗਾ ਤਾਂ ਤੁਸੀਂ ਦੇਖੋਗੇ ਆਉਣੇ ਵਾਲੇ ਸਮੇਂ ਦੇ ਵਿੱਚ ਇਹ ਦੋਨੇ ਜਿਹੜੇ ਬੱਚੇ ਆ ਜਿੱਥੇ ਹੁਸ਼ਿਆਰਪੁਰ ਦੇ ਆਪਣੇ ਮਾਪੇ-ਬਾਪ ਦਾ ਨਾਂ ਰੌਸ਼ਨ ਕਰਨਗੇ ਉੱਥੇ ਹੁਸ਼ਿਆਰਪੁਰ ਦਾ ਉੱਥੇ ਪੰਜਾਬ ਦਾ ਵੀ ਨਾਂ ਦੁਨੀਆ 'ਚ ਰੌਸ਼ਨ ਕਰ ਦੇਗਾ ਸਵੇਟਾ ਸੋਹਣੀ ਜੀ ਜਿਵੇਂ ਸੋਸਾਇਟੀ ਵੀਡੀਓ ਦੇ ਬੋਰਡਾ ਸਪੋਰਟ ਦਿੱਤਾ ਹੈ ਕਿਦਾਂ ਦਾ ਨਮਨ ਕਰਦੇ ਬਹੁਤ ਵਧੀਆ ਲੱਗ ਰਿਹਾ ਹੈ ਜਦੋਂ ਆਪਣੇ ਸੋਸਾਇਟੀ ਦੇ ਲੋਕ ਪਹਿਚਾਨਦੇ ਨੇ ਸਨਮਾਨ ਕਰਦੇ ਨੇ ਸਾਡਾ ਹੌਸਲਾ ਵਧਦਾ ਹੈ ਐਂਡ ਅੱਜ ਮੈਂ ਅਗ ਨੂੰ ਕੰਗ੍ਰੈਚੁਲੇਟ ਕਰਨਾ ਚਾਹੁੰਦੀ ਆ ਕਿ ਉਹਨੇ ਇਨੀ ਸੋਹਣੀ ਬੁੱਕ ਲਿਖੀ ਹੈ ਤੇ ਬੁੱਕ ਦਾ ਨਾਮ ਹੈ ਮੋਰ ਥੈਨ ਐਨਮੀਜ਼ ਐਂਡ ਫਰੈਂਡਸ ਐਂਡ ਆਈ ਹੋਪ ਤੁਸੀਂ ਸਾਰੇ ਜਾਣੇ ਉਹ ਬੁੱਕ ਨੂੰ ਪੜੋਗੇ ਤੇ ਰਿਵਿਊ ਦੋਗੇ ਬਹੁਤ ਹੀ ਸੋਹਣੀ ਬੁੱਕ ਲਿਖੀ ਹੈ ਉਹ ਹਲੇ ਸਿਰਫ 15 ਸਾਲ ਦੀ ਹੈ ਪਰ ਜੋ ਤੁਸੀਂ ਬੁੱਕ ਪੜੋਗੇ ਤੁਹਾਨੂੰ ਇਹ ਲੱਗੇਗਾ ਨਹੀਂ ਕਿ ਸਿਰਫ ਇੱਕ 15 ਸਾਲ ਦੇ ਨਿਆਣੇ ਨੇ ਐਂਡ ਆਈ ਏਮ ਰੀਲੀ ਥੈਂਕਫੁਲ ਕਿ ਤੁਸੀਂ ਸਾਰੇ ਜਾਣੇ ਸਾਨੂੰ ਅੱਜ ਤੱਕ ਸੁਣ ਰਹੇ ਹੋ ਐਂਡ ਮੇਰੀ ਫਿਲਮ ਨੂੰ ਵੀ ਪਿਆਰ ਦੇਣ ਲਈ ਥੈਂਕ ਯੂ ਅੱਜ ਸਾਰਾ ਕੁਝ ਬਹੁਤ ਚੰਗੀ ਹੋ ਗਿਆ ਇਹ ਸਭ ਤੋਂ ਜੰਗਲ ਸਟੋਰੀ ਲਈ ਜੀ ਆਪ ਵੀ ਹਕੀਕਤ ਤਕੋ ਅੱਜ ਹੁਸ਼ਿਆਰਪੁਰ ਦੇ ਲੋਕਾਂ ਨੂੰ ਬੜਾ ਮਾਣ ਹੈ ਕਿ ਜਿਹੜੀ ਉੱਭਰ ਰਹੀਆਂ ਜਿਹੜੇ ਬੱਚੀਆਂ ਹਨ ਉਹ ਹੁਸ਼ਿਆਰਪੁਰ ਦਾ ਨਾਮ ਅਲੱਗ-ਅਲੱਗ ਖੇਤਰਾਂ ਦੇ ਵਿੱਚ ਜਿਹੜਾ ਚਮਕਾ ਰਹੀਆਂ ਪਹਿਲਾਂ ਜਸਜੀਤ ਤਲਵਾਰ ਨੇ ਫਿਲਮ ਜਗਤ ਦੇ ਵਿੱਚ ਇੱਕ ਆਪਣਾ ਬੜਾ ਨਾਂ ਕੀਤਾ ਹੈ ਬਹੁਤ ਬੜੀ ਛੋਟੀ ਉਮਰ ਤੋਂ ਉਹਨਾਂ ਨੇ ਇਸ ਖੇਤਰ ਨੂੰ ਫਲਾ ਕੇ ਪੰਜਾਬ ਦੇ ਵਿੱਚ ਦੇਸ਼ ਦੇ ਵਿੱਚ ਪੰਜਾਬ ਹਾਰਪੁਰ ਦਾ ਨਾਂ ਕੀਤਾ ਹੈ ਪਰ ਦੂਸਰਾ ਜਿਹੜਾ ਅਸੀਂ ਕਿਤਾਬ ਦਾ ਵਿਮੋਚਨ ਵੀ ਕੀਤਾ ਜਿਨ੍ਹਾਂ ਦਾ ਲੋਕ ਆਰਪਣ ਕੀਤਾ ਹੈ ਐਸਾ ਅਗੰਪਿਤ ਕਾਰ ਜਿਨ੍ਹਾਂ ਨੇ ਆਪਣੀ 9ਵੀਂ ਕਲਾਸ ਵਿੱਚ ਪੜ੍ਹਦੇ ਹੋਏ ਆਪਣੀ ਕਿਤਾਬ ਮੋਰ ਥੈਨ ਐਨਮੀਜ਼ ਐਂਡ ਸੈਂਸ ਦਾ ਜਿਹੜਾ ਉਹਦਾ ਜਿਹੜੀ ਰਚਨਾ ਕੀਤੀ ਹੈ ਪਰ ਅੱਜ ਸਭਿਆਚਾਰਕ ਸੰਭਾਲ ਮੰਚ ਵੱਲੋਂ ਉਹਨਾਂ ਦੀ ਇਸ ਪ੍ਰਤਿਭਾਵਾਂ ਨੂੰ ਦੇਖਦੇ ਹੋਏ ਦੋਨਾਂ ਨੂੰ ਸਨਮਾਨਤ ਵੀ ਦਿੱਤਾ ਹੈ ਔਰ ਉਥੇ ਮਨਪ੍ਰੀਤ ਜਿਹੜੀ ਆ ਅਗੰਪ੍ਰੀਤ ਕੌਰ ਦਾ ਇਹ ਕਿਤਾਬ ਦਾ ਵੀ ਮੋਚਨ ਵੀ ਲੋਕਾਪਣ ਦਿੱਤਾ ਹੈ ਸੋ ਸਾਡੇ ਵੱਲੋਂ ਉਹਨਾਂ ਦੋਨਾਂ ਬੱਚੀਆਂ ਨੂੰ ਬਹੁਤ-ਬਹੁਤ ਵਧਾਈ ਉਹਨਾਂ ਦੇ ਅੱਗੇ ਵਧਣ ਸਮਾਜ ਨੂੰ ਸੇਧ ਦੇਣ ਔਰ ਜਿਸ ਤਰੀਕੇ ਨਾਲ ਉਹਨਾਂ ਨੇ ਵੀੜਾ ਚੁੱਕਿਆ ਹੈ ਔਰ ਆਪਣੇ ਬਲਬੂਤੇ ਦੇ ਉੱਤੇ ਤੇ ਸਮਾਜ ਦੇ ਵਿੱਚ ਆਪਣਾ ਨਾਂ ਬਣਾ ਰਹੇ ਨੇ ਇਸੇ ਤਰ੍ਹਾਂ ਸਮਾਜ ਨੂੰ ਸੰਦੇਸ਼ ਦਿੰਦੇ ਹੋਏ ਅੱਗੇ ਵਧਣ ਸਾਡੀਆਂ ਸ਼ੁਭਕਾਮਨਾ ਇਹਨਾਂ ਦੋਨਾਂ ਬੱਚੀਆਂ ਦੇ ਨਾਲ ਔਰ ਅਸੀਂ ਚਾਹਾਂਗੇ ਇਹ ਜਿਹੜਾ ਹੁਸ਼ਿਆਰਪੁਰ ਦਾ ਨਾਂ ਪੂਰੀ ਦੁਨੀਆ ਦੇ ਵਿੱਚ ਇਸੇ ਤਰ੍ਹਾਂ ਦੱਸੇ ਜਾਵੇ ਉਹ ਜਿਹੜੇ ਬੱਚੇ ਜਿਦਾ ਪੌਣਾ ਨਾਲ ਕਰੇ ਉਹ ਉਹ ਮਹਾਰੀਆਂ ਚੀਜ਼ਾਂ ਬੱਚੇ ਆਪਣੀ ਮौज-ਮਸਤੀ 'ਚ ਵੀ ਜੁੜੇ ਬੱਚੇ ਖੇਲਣਾ ਜੀ ਵੀ ਜੁੜੇ ਔਰ ਬੱਚੇ ਜਿਹੜੇ ਮੋਬਾਈਲ ਦੇ ਉੱਤੇ ਵੀ ਜੁੜੇ ਔਰ ਬੱਚੇ ਕਿਉਂ ਅੱਜ ਅੱਜ ਦੀ ਡੇਟ ਦੇ ਵਿੱਚ ਤਾਂ ਬੱਚਾ ਬੁੱਢਾ ਜਵਾਨ ਸਭ ਮੋਬਾਈਲਾਂ ਦੇ ਉੱਤੇ ਜੁੜੇ ਆ ਉਹਦੇ ਵਿੱਚ ਮੇਰੇ ਵਰਗਾ ਹੋਵੇ ਜਾਂ ਕੋਈ ਹੋਰ ਕੋਈ ਹੋਵੇ ਸਭ ਇਸ ਤੇ ਪਰ ਇਹਦੇ ਤੇ ਬੱਚਿਆਂ ਨੇ ਸਾਨੂੰ ਸਾਰਿਆਂ ਨੂੰ ਸੰਦੇਸ਼ ਦਿੱਤਾ ਸਾਨੂੰ ਕੋਈ ਸੰਦੇਸ਼ ਦੇਣ ਦੀ ਲੋੜ ਨਹੀਂ ਬੱਚਿਆਂ ਨੇ ਸੰਦੇਸ਼ ਦਿੱਤਾ ਕਿ ਅਸੀਂ ਜਿੰਨਾ ਟਾਈਮ ਉੱਧਰ ਵੇਸਟ ਕਰਦੇ ਆ ਜੇ ਆਪੋ ਆਪਣੇ ਖੇਤਰ ਦੇ ਵਿੱਚ ਅਸੀਂ ਕੋਸ਼ਿਸ਼ ਕੋਸ਼ਿਸ਼ ਕਰੀਏ ਅਚੀਵ ਦਾੰਨਾ ਸੋਚ ਲਈਏ ਅਸੀਂ ਆਪਣਾ ਲਈ ਵੀ ਕਰ ਸਕਦੇ ਹਾਂ ਆਪਣਾ ਨਾਮ ਵੀ ਉੱਚਾ ਕਰ ਸਕਦੇ ਹਾਂ ਆਪਣੇ ਮਾਪੇ ਦਾ ਨਾਮ ਵੀ ਉੱਚਾ ਹੋ ਸਕਦਾ ਔਰ ਇਸ ਸ਼ਹਿਰ ਦਾ ਨਗਰ ਦਾ ਨਾਮ ਵੀ ਉੱਚਾ ਕਰ ਸਕਦੇ ਹਾਂ ਬਸ਼ਰਤੇ ਕਿ ਸਾਡੇ ਵਿੱਚ ਇੰਟਰਸਟ ਪੈਦਾ ਕਰਨਾ ਪਊਗਾ ਔਰ ਇੰਟਰਸਟ ਲਈ ਸਾਨੂੰ ਖੇਤਰ ਕੋਈ ਵੀ ਹੋਵੇ ਪਰ ਉਹਦੇ ਲਈ ਸਾਨੂੰ ਅਚੀਵਮੈਂਟ ਕਰਨ ਦੇ ਲਈ ਸਾਨੂੰ ਜਿਹੜੀਆਂ ਫਾਲਤੂ ਦੀਆਂ ਟਾਈਮ ਵੇਸਟ ਵਾਲ ਨਾ ਜਾ ਕੇ ਟਾਈਮ ਦਾ ਸਦ ਪ੍ਰਯੋਗ ਕਰਦੇ ਹੋਏ ਸਮਾਜ ਨੂੰ ਕੁਝ ਕੁਝ ਦੇਣਾ ਹੈ